ਕਿਰਾਏ ਦੇ ਵਿੱਚ ਵੀਰੇ ਨਾ ਬਕਟ ਦਾ ਕੋਈ ਬਾਹਲਾ ਰੋਲ ਨਹੀਂ ਹੁੰਦਾ।
ਠੀਕ ਹੈ ਜੀ।
ਹਾਂ, ਸਾਡਾ ਕਿਸਾਨ ਭਰਾ ਨਾ ਸਾਨੂੰ ਦੁੱਖ ਆਉਂਦਾ ਜਦੋਂ ਕੱਲੀ ਬਕਟ ਤੇ ਹੀ ਆ ਕੇ ਫੋਕਸ ਕਰੀ ਰੱਖਦਾ।
ਹਾਂਜੀ ਹਾਂਜੀ।
ਕਿਰਾਏ ਦੇ ਵਿੱਚ ਰੋਲ ਹੁੰਦਾ ਸਿਸਟਮ ਦਾ।
ਸਿਸਟਮ ਦਾ।
ਜੇ ਤੁਹਾਡੀ ਬਕਟ ਬਾਹਲੀ ਵਧੀਆ ਤੇ ਸਿਸਟਮ ਮਾੜਾ, ਵਾਹਣ ਪੱਧਰ ਨਹੀਂ ਕਰਦਾ।
ਹਾਂਜੀ।
ਬਕਟ ਮਾੜੀ ਹੋਵੇ, ਸਿਸਟਮ ਵਧੀਆ ਹੋਵੇ, ਵਾਹਣ ਪੱਧਰ ਹੋ ਜਾਂਦਾ।
ਠੀਕ ਹੈ ਜੀ।
ਕਰਾਸ ਪੁੱਠਾ ਪਾਇਆ ਹੋਇਆ, ਪੁਲੀਆਂ ਸਾਰੀਆਂ ਬੁੱਸ਼ ਵਾਲੀਆਂ।
ਅੱਛਾ ਜੀ।
ਪੁੱਠੇ ਕਰਾਸ ਦਾ ਇਹ ਫਾਇਦਾ ਵੀਰ ਜੀ, ਛਿੱਟੇ ਨਹੀਂ ਮਾਰਦੀ tractor ਤੇ ਗਰੀਸ ਦੇ।
ਅੱਛਾ ਜੀ।
ਹਾਂ, ਇੱਕ ਇੱਧਰ ਆ ਕੇ ਦਿਖਾ ਦੇ, ਹਜੇ ਤੱਕ ਕਿਸੇ ਕੰਪਨੀ ਨੇ ਨਹੀਂ ਬਣਾਈ। ਇਹਦੀ ਰੋੜਾ ਟਰੇ ਆਟੋਮੈਟਿਕ ਖੁੱਲ ਕੇ ਆਪੇ ਬੰਦ ਹੁੰਦੀ ਆ, ਆਪੇ ਹੀ ਖੁੱਲੂਗੀ, ਆਪੇ ਹੀ ਬੰਦ।
ਠੀਕ ਹੈ, ਠੀਕ ਹੈ ਜੀ। ਆਪੇ ਬੰਦ ਹੋ।
ਆਪਣੇ ਕੋਲੇ ਇੱਕ ਕਿਸਾਨਾਂ ਵਾਸਤੇ ਹੋਰ ਵੀ ਸਹੂਲਤ ਹੈ।
ਹਾਂਜੀ।
ਮੰਨ ਲਾ ਕੋਈ ਕਿਸੇ ਵੀਰ ਦਾ ਸਿਸਟਮ ਮੌਕੇ ਤੇ ਨਹੀਂ ਠੀਕ ਹੁੰਦਾ, ਆਪਣੇ ਕੋਲੇ ਪੁਰਾਣੇ ਹੈਗੇ ਆ ਸਿਸਟਮ, ਆਪਾਂ ਬਾਈ ਨੂੰ ਆਪਦਾ ਪੁਰਾਣਾ ਸਿਸਟਮ ਦੇ ਦਿੰਨੇ ਕਿਸਾਨ ਨੂੰ ਵੀ ਤੂੰ ਆਪਦਾ ਕੰਮ ਚਲਾ, ਤੇਰਾ ਕੰਮ ਨਹੀਂ ਰੁਕਣ ਦਿੰਦੇ।
ਹਾਂਜੀ। ਅੱਛਾ ਜੀ। ਵੀ ਕੰਮ ਚੱਲਦਾ ਹੋ ਜਾਂਦਾ ਕਿ
ਜਦੋਂ ਤੇਰਾ ਅਸੀਂ ਠੀਕ ਕਰਤਾ, ਸਾਡੇ ਵਾਲਾ ਦੇ ਜੀ, ਆਪਦਾ ਲੈ ਜੀ। ਆ ਗਈ, ਉੱਪਰ ਕਰਿਆ ਹੋਵੇ, ਆਪੇ ਰੇਂਜ ਚ ਆ ਗਿਆ।
ਆਪਦਾ। ਹਾਂਜੀ।
ਤੇ ਟਰੈਕਟਰਾਂ ਨੂੰ ਇੱਥੇ ਚੈੱਕ ਕਰਕੇ, ਸਿਸਟਮ ਆਪਦੀ ਤਸੱਲੀ ਕਰਕੇ ਫੇਰ ਦੇਈਦਾ।
ਠੀਕ ਹੈ।
ਇੱਕ ਆਪਾਂ ਪੁਰਾਣੇ ਸਿਸਟਮ ਤੇ ਹੋਰ ਸਹੂਲਤ ਕਰੀ ਆ, ਉਹ ਟਰਾਂਸਮੀਟਰ ਹੈ।
ਹਾਂਜੀ
ਅਵੇ ਇੱਥੋਂ ਖੜੇ ਨੇ, ਮੈਂ ਆਵੇ ਚਲਾਤਾ, ਇਹ ਵੇਖੀ ਜਾਈ ਹੁਣ ਚੱਲ ਪਊਗਾ। ਉਹ ਚੱਲ ਪਿਆ ਨਾ, ਤੇ ਇੱਥੋਂ ਖੜੇ ਨਹੀਂ, ਮੈਂ ਲੈ ਬੰਦ ਕਰਤਾ ਆਵੇ, ਉਹ ਬੰਦ ਹੋ ਗਿਆ।
ਹਾਂਜੀ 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 ਹਾਂਜੀ। ਅੱਛਾ, ਇਹ ਰਿਮੋਟ ਤੇ ਹੀ ਆ।
ਪਰ ਰਿਮੋਟ ਤੇ ਵੀ ਕਰ ਦਿੰਨੇ ਆ, ਇਹ ਜ਼ਰੂਰੀ ਨਹੀਂ ਰਿਮੋਟ ਸਾਹਮਣੇ ਹੋਵੇ, ਪਾਲੇ ਦਸ ਕੰਧਾਂ 'ਚ ਹੋਣ ਆਵੇ।
ਅੱਛਾ।
ਮੈਂ ਮੂੰਹ ਇੱਧਰ ਨੂੰ ਕਰ ਲਿਆ, ਰਿਮੋਟ ਉਹਲੇ ਕਰ ਲਿਆ, ਆਵੇ ਹੁਣ ਵੇਖੀ ਉਹ ਚੱਲ ਪਊਗਾ।
ਹਾਂਜੀ।
ਉਹ ਚੱਲ ਪਿਆ ਨਾ, ਹੁਣ ਮੈਂ ਬੰਦ ਕਰਾਂ ਉਹਨੂੰ, ਇਹ ਆਹ ਲੈ ਬੰਦ ਹੋ ਗਿਆ।
ਬਿਲਕੁਲ ਚੱਲ ਪਿਆ ਜੀ। ਹਾਂਜੀ ਹਾਂਜੀ। ਅੱਛਾ ਜੀ।
ਇਸ ਬਕਟ ਤੇ ਆਪਣਾ ਰੇਟ ਆ ਲਾਈਕਾ ਲਾ ਕੇ ਸੱਤ ਫੁੱਟੀ ਤੇ ਤਿੰਨ ਸੱਤਰ।
ਠੀਕ ਹੈ।
ਇਹਦੇ ਤੇ ਵੀ ਪੰਦਰਾਂ ਹਜ਼ਾਰ ਛੋਟ ਦੇਤੀ ਆਪਾਂ ਇਕੱਤੀ ਮਾਰਚ ਤੱਕ।
ਠੀਕ ਹੈ ਜੀ।
ਇਹਦੇ ਨਾਲ ਰੇਟ ਆਪਣਾ ਦੋ ਲੱਖ ਪਚਾਸੀ ਹਜ਼ਾਰ ਅਲਫਾ ਪ੍ਰੋ ਸ਼ਾਟ ਯੂ ਐਸ ਏ ਦਾ।
ਹਾਂਜੀ।
ਇਹਦੇ ਤੇ ਆਪਾਂ ਪੰਦਰਾਂ ਹਜ਼ਾਰ ਛੋਟ ਦੇਤੀ, ਰੇਟ ਦੋ ਸੱਤਰ ਇਕੱਤੀ ਮਾਰਚ ਤਾਈਂ। ਇਹ ਆ ਗਿਆ ਆਪਣਾ ਦਿੱਲੀ ਦਾ ਬਣਿਆ ਐਲਸ ਸਿਸਟਮ ਹੈ।
ਠੀਕ ਹੈ ਜੀ।
ਇਹਦਾ ਰੇਟ ਆ ਦੋ ਲੱਖ ਤੇ ਪੈਂਹਠ ਹਜ਼ਾਰ।
ਠੀਕ ਹੈ ਜੀ।
ਇਹਦੇ ਤੇ ਵੀ ਪੰਦਰਾਂ ਹਜ਼ਾਰ ਛੋਟ ਦੇਤੀ, ਰੇਟ ਦੋ ਲੱਖ ਪੰਜਾਹ ਹਜ਼ਾਰ।
ਤੇ ਇਹਨਾਂ ਦੀ ਗਾਰੰਟੀ ਵਾਰੰਟੀ ਅਲੱਗ-ਅਲੱਗ ਆ ਜਾਂ ਸੇਮ ਹੀ ਹੈ?
ਇਹਦੀ ਵੀ ਦੋ ਸਾਲ ਹੈ, ਇਹਦੀ ਵੀ ਦੋ ਸਾਲ ਹੈ। ਇਹਦੀ ਚੌਦਾਂ ਮਹੀਨੇ ਕੰਪਨੀ ਦਿੰਦੀ ਆ, ਪਰ ਆਪਾਂ ਆਪਦੇ ਨੂੰ ਦਸ ਮਹੀਨੇ ਹੋਰ ਦੇ ਦਿਆਂਗੇ। ਇਹਦੀ ਵੀ ਦੋ ਸਾਲ ਕਰ ਦਿਆਂਗੇ ਇਹਦੀ ਵੀ।
ਅੱਛਾ, ਵੀ ਦੋ ਸਾਲ ਹੀ ਆਪਾਂ ਆਪਦੇ ਆਪਣੇ ਦੇ ਤੇ।
ਹਾਂ,
ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਅੱਜ ਆਪਾਂ ਖੜੇ ਹਾਂ ਗੁਰੂ ਨਾਨਕ ਐਗਰੀ ਵਰਕਸ ਕੋਟਕਪੂਰਾ, ਜਿੱਥੇ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕੰਪਿਊਟਰ ਕਰਾਹੇ ਤੇ ਬਾਈ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ।
ਠੀਕ ਹੈ ਜੀ।
ਤੁਹਾਨੂੰ ਦੱਸ ਦੇਵਾਂ, ਜੇ ਕੋਈ ਵੀਰ ਕਿਸਾਨ ਵੀਰ ਲੋਨ ਵੀ ਕਰਵਾਉਣਾ ਚਾਹੁੰਦਾ ਵਾ ਤਾਂ ਬਹੁਤ ਹੀ ਸਸਤੇ ਰੇਟਾਂ ਤੇ ਲੋਨ ਬਾਈ ਹੁਣੀ ਖੁਦ ਕਰਵਾ ਕੇ ਦਿੰਦੇ ਆ, ਤੇ ਬਾਈ ਉਹਨਾਂ ਨੇ ਆਫਰ ਵੀ ਰੱਖਿਆ ਹੋਇਆ ਵਾ, ਉਹ ਆਫਰ ਇਕੱਤੀ ਮਾਰਚ ਤੱਕ ਚੱਲੂਗਾ। ਉਹ ਕੀ ਆਫਰ ਆ, ਉਹ ਵੀ ਆਪਾਂ ਇਸ ਵੀਡੀਓ 'ਚ ਡਿਟੇਲ ਨਾਲ ਗੱਲਬਾਤ ਕਰਦੇ ਆ। ਆਜੋ ਕਰਦੇ ਬਾਈ ਉਹਨਾਂ ਨਾਲ ਗੱਲਬਾਤ।
ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਬਾਈ ਜੀ। ਵਧੀਆ ਵੀਰੇ।
ਤੇ ਅੱਜ ਫੇਰ ਆਪਾਂ ਇੱਕ ਵਾਰ ਫੇਰ ਵੀਡੀਓ ਲਈ ਹੋ ਗਏ ਆ ਇਕੱਠੇ, ਤੇ ਅੱਜ ਇਸ ਵਾਰ ਕੀ ਲਿਆਂਦਾ ਬਾਈ ਆਪਾਂ ਨਵਾਂ ਕੁਝ ਦੇਣ ਲੱਗੇ ਜਿਹੜੇ ਆਪਣੇ ਕਿਸਾਨ ਵੀਰਾਂ ਨੂੰ?
ਨਵਾਂ ਵੀਰੇ ਆਪਾਂ ਬਸ ਕਰਾਏ ਬਣਾਏ ਆ, ਮਾਡਲਾਂ ਚੇਂਜ ਕਰੇ ਐਤਕੀ ਕੁਛ।
ਅੱਛਾ ਜੀ, ਤਿੰਨ ਮਾਡਲ ਕਰਤੇ ਆ।
ਹਾਂ, ਤਿੰਨ ਮਾਡਲ ਕਰਤੇ, ਪਾਊਡਰ ਕੋਟ ਕਰਤਾ ਐਤਕੀ ਵੀਰ ਜੀ ਸਾਰਾ।
ਅੱਛਾ ਜੀ। ਠੀਕ ਹੈ ਜੀ।
ਹਾਂਜੀ,
ਉਹ ਜਿਹੜਾ ਆਪਣਾ ਫੈਕਟਰੀ ਦੇ ਵਿੱਚ ਆਪਾਂ ਉਹ ਦੇਖਿਆ ਸੀਗਾ, ਉੱਥੇ ਲੱਗਾ ਹੋਇਆ ਵਾ, ਭੱਠੀ ਲੱਗੀ ਹੋਈ ਹੈ, ਹਨਾ ਜੀ?
ਹਾਂ, ਇਹਦਾ ਫੈਕਟਰੀ ਦੇ ਵਿੱਚ ਲੱਗਿਆ ਪਾਊਡਰ ਪਾਊਡਰ ਕੋਟ ਕਰ। ਹਾਂਜੀ,
ਠੀਕ ਹੈ ਜੀ। ਤੇ ਆਪਾਂ ਦੱਸੀਏ ਮਾਡਲਾਂ ਬਾਰੇ, ਕਿਹੜੇ ਕਿਹੜੇ ਮਾਡਲ ਤੇ ਕੀ ਕੀ ਇਹਦੇ ਵਿੱਚ ਹੈਗਾ ਜੀ?
ਇਹ ਵੀਰ ਜੀ ਆਪਣਾ ਸਪੋਰਟਸ ਮਾਡਲ ਹੈ।
ਅੱਛਾ ਜੀ।
ਉਹ ਆ ਗਿਆ ਸਪੋਰਟਸ ਫੋਰ ਐਕਸਲ ਕਰਾਰੋ ਮਾਡਲ, ਉਹ ਆ ਗਿਆ ਸਪੋਰਟਸ ਪਲੱਸ ਮਾਡਲ।
ਅੱਛਾ ਜੀ।
ਠੀਕ ਹੈ।
ਹਾਂਜੀ,
ਤੇ ਉਹਦੇ ਇਹਦੇ ਦਾ ਟੂਲ ਵਗੈਰਾ ਦੋਨਾਂ ਦੇ ਲੱਗੇ, ਉਹਦਾ ਟੂਲ ਕਿੱਥੇ ਹੈਗਾ ਜੀ ਉਹਦਾ?
ਉਹਦਾ ਉਹਦਾ ਟੂਲ ਵੀਰ ਜੀ ਵਿੱਚ ਹੀ ਬਣਾਇਆ ਹੋਇਆ।
ਅੱਛਾ ਜੀ,
ਹਾਂ
ਠੀਕ ਹੈ।
ਹਾਂ ਬਾਕੀ ਹਾਂ ਇੱਕ ਬਾਕੀ ਸੁਖਦੀਪ ਵੀਰ ਮੈਂ ਹੋਰ ਤੈਨੂੰ ਗੱਲ ਦੱਸਦਾ, ਕਿਰਾਏ ਦੇ ਵਿੱਚ ਵੀਰੇ ਨਾ ਬਗਟ ਦਾ ਕੋਈ ਬਾਹਲਾ ਰੋਲ ਨਹੀਂ ਹੁੰਦਾ।
ਉਹਦਾ ਟੂਲ ਬਹੁਤ ਵੱਡਾ ਬਣਾ ਦਿੱਤਾ। ਹਾਂਜੀ, ਠੀਕ ਹੈ ਜੀ।
ਹਾਂ, ਸਾਡਾ ਕਿਸਾਨ ਭਰਾ ਨਾ ਸਾਨੂੰ ਦੁੱਖ ਆਉਂਦਾ ਜਦੋਂ ਕੱਲੀ ਬਗਟ ਤੇ ਹੀ ਆ ਕੇ ਫੋਕਸ ਕਰੀ ਰੱਖਦਾ।
ਹਾਂਜੀ ਹਾਂਜੀ,
ਕਿਰਾਏ ਦੇ ਵਿੱਚ ਰੋਲ ਹੁੰਦਾ ਸਿਸਟਮ ਦਾ।
ਸਿਸਟਮ ਦਾ।
ਜੇ ਤੁਹਾਡੀ ਬਗਟ ਬਾਹਲੀ ਵਧੀਆ ਤੇ ਸਿਸਟਮ ਮਾੜਾ, ਵਾਹਣ ਪੱਧਰ ਨਹੀਂ ਕਰਦਾ।
ਹਾਂਜੀ,
ਬਗਟ ਮਾੜੀ ਹੋਵੇ, ਸਿਸਟਮ ਵਧੀਆ ਹੋਵੇ, ਵਾਹਣ ਪੱਧਰ ਹੋ ਜਾਂਦਾ।
ਠੀਕ ਹੈ ਜੀ।
ਹਾਂ
ਤੇ ਇੱਕ ਚੀਜ਼ ਬਈ ਆਪਾਂ ਇੱਥੇ ਹੀ ਗੱਲ ਕਰ ਲਈਏ ਵੀ ਜਿਵੇਂ ਇਸ ਵਾਰ ਮੈਨੂੰ ਲੱਗਦਾ ਸਬਸਿਡੀ ਵਾਲਾ ਥੋੜਾ ਜਿਹਾ ਔਖਾ ਹੋ ਜਾਣਾ ਵਾ, ਕਿਉਂ ਚੋਣ ਜਾਬਤਾ ਲੱਗ ਜਾਣਾ, ਤੇ ਹੁਣ ਜਿਹੜੇ ਆਪਣੇ ਕਿਸਾਨ ਵੀਰ ਆ ਉਹਨਾਂ ਨੂੰ ਹੁਣ ਫਿਰ ਕੁਛ ਨਾ ਕੁਛ ਤਾਂ ਚਾਹੀਦਾ ਹੀ ਹੁੰਦਾ ਵਾ।
ਹਾਂਜੀ ਬਾਈ, ਚੋਣ ਜਾਬਤਾ ਲੱਗ ਜਾਣਾ। ਹਾਂ, ਆਪਾਂ ਐਤਕੀ ਵੀਰੇ ਰੇਟ ਤੁਹਾਨੂੰ ਅੰਦਰ ਸਿਸਟਮਾਂ ਦੇ ਹਿਸਾਬ ਨਾਲ ਦੱਸ ਦਿੰਨੇ ਆ।
ਹਾਂਜੀ,
ਜਿਹੜਾ ਇਕੱਤੀ ਮਾਰਚ ਤੱਕ ਕਿਸਾਨ ਵੀਰ ਆਪਣੇ ਕੋਲੇ ਬੁੱਕ ਕਰਾਊਗਾ, ਆਪਾਂ ਪੰਦਰਾਂ ਹਜ਼ਾਰ ਰੁਪਇਆ ਡਿਸਕਾਊਂਟ ਦਿਆਂਗੇ ਸਾਰਿਆਂ ਸਿਸਟਮਾਂ ਦੇ ਰੇਟਾਂ ਚੋਂ।
ਸਾਰਿਆਂ ਤੇ ਚਲੋ ਵੀ ਐਤਕੀ ਉਧਰੋਂ ਨਹੀਂ ਤਾਂ ਕੁਛ ਆਪਣੇ ਵੱਲੋਂ ਕਰ ਦਈਏ ਹਨਾ।
ਹਾਂ ਹਾਂਜੀ ਹਾਂਜੀ, ਪੰਦਰਾਂ ਹਜ਼ਾਰ ਰੁਪਇਆ ਆਪਾਂ ਡਿਸਕਾਊਂਟ ਦੇ ਦਿਆਂਗੇ ਕਿਸਾਨ ਭਰਾਵਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹੂੰ
ਤੇ ਇਹ ਆ ਗਈ ਅਨਮੋਲ ਵਾਲੇ।
ਹਾਂ, ਅਨਮੋਲ ਮਸ਼ੀਨ ਵੀਰ ਬਰਨਾਲੇ ਦੀ ਬਣੀ ਹੈ।
ਅੱਛਾ ਜੀ,
ਇਹਦੇ ਵੀਰ ਜੀ ਪੰਜ ਫਰਾਂ ਵਾਲੇ ਪੱਖੇ ਆ ਸਾਰੇ,
ਠੀਕ ਹੈ।
ਪੰਜ ਪਹਿਲੂ ਇਹਦਾ ਗੈਪ ਡਰਮ ਹੈ, ਕਰਾਸ ਪੁੱਠਾ ਪਾਇਆ ਹੋਇਆ, ਪੁਲੀਆਂ ਸਾਰੀਆਂ ਬੁੱਸ਼ ਵਾਲੀਆਂ।
ਅੱਛਾ ਜੀ,
ਪੁੱਠੇ ਕਰਾਸ ਦਾ ਇਹ ਫਾਇਦਾ ਵੀਰ ਜੀ, ਛਿੱਟੇ ਨਹੀਂ ਮਾਰਦੀ tractor ਤੇ ਗਰੀਸ ਦੇ।
ਅੱਛਾ ਜੀ,
ਹਾਂ, ਇੱਕ ਇੱਧਰ ਆ ਕੇ ਦਿਖਾ ਦੇ, ਹਜੇ ਤੱਕ ਕਿਸੇ ਕੰਪਨੀ ਨੇ ਨਹੀਂ ਬਣਾਈ। ਇਹਦੀ ਰੋੜਾ ਟਰੇ ਆਟੋਮੈਟਿਕ ਖੁੱਲ ਕੇ ਆਪੇ ਬੰਦ ਹੁੰਦੀ ਹੈ, ਆਪੇ ਹੀ ਖੁੱਲੂਗੀ ਆਪੇ ਹੀ ਬੰਦ।
ਠੀਕ ਹੈ, ਆਪੇ ਬੰਦ ਹੋ ਜਾਣੀ,
ਇਹ ਬਹੁਤ ਵੱਡਾ ਫਾਇਦਾ ਕਿਸਾਨ ਨੂੰ, ਥੱਲੇ ਉਤਰਨ ਦੀ ਲੋੜ ਨਹੀਂ।
ਲੋੜ ਨਹੀਂ। ਹਾਂਜੀ ਹਾਂਜੀ, ਠੀਕ ਹੈ ਜੀ,
ਹਾਂ, ਇਹਦਾ ਵਜਨ ਹੈਗਾ ਇੱਕੀ ਕੁਇੰਟਲ, ਇਹਦਾ ਰੇਟ ਤਿੰਨ ਲੱਖ ਪੰਜਾਹ ਹਜ਼ਾਰ, ਇਹਦੇ ਤੋਂ ਵੀ ਪੰਦਰਾਂ ਹਜ਼ਾਰ ਰੁਪਇਆ ਡਿਸਕਾਊਂਟ ਕਰ ਦਿਆਂਗੇ।
ਠੀਕ ਹੈ। ਅੱਛਾ, ਇਹ ਤੇ ਵੀ ਕਰ ਦਿੱਤਾ ਐਤਕੀ ਆਪਣੇ ਜਿੰਨੇ ਇੰਪਲੀਮੈਂਟ।
ਹਾਂ, ਇਹਦੇ ਆਪਾਂ ਆਪਦਾ ਕਮਿਸ਼ਨ ਪੂਰਾ ਨਹੀਂ ਰੱਖਦੇ ਇਹਦੇ 'ਚ।
ਠੀਕ ਹੈ, ਵੀ ਇੰਪਲੀਮੈਂਟ ਸਾਰਿਆਂ ਤੇ ਡਿਸਕਾਊਂਟ ਕਰਤਾ ਹੈ।
ਹਾਂ,
ਠੀਕ ਹੈ ਜੀ। ਤੇ ਬਾਈ ਇੱਕ ਹੁੰਦਾ ਵਾ ਨਾਲ ਰਿਪੇਅਰ ਦਾ, ਜਿਵੇਂ ਤੁਸੀਂ ਰਿਪੇਅਰ ਦਾ ਕੰਮ ਤਾਂ ਬਹੁਤ ਜ਼ਿਆਦਾ ਕਰਦੇ ਹੋ ਹਨਾ।
ਹਰੇਕ ਸਿਸਟਮ ਵੀਰ ਜੀ ਆਪਾਂ ਰਿਪੇਅਰ ਕਰਦੇ ਹਾਂ, ਸਾਰਾ ਅਵੇਲੇਬਲ ਹੁੰਦਾ ਆਪਣੇ ਕੋਲੇ ਸਪੇਅਰ ਪਾਰਟ ਹਰੇਕ ਸਿਸਟਮ ਦਾ।
ਠੀਕ ਹੈ ਜੀ।
ਆਪਣੇ ਕੋਲੇ ਇੱਕ ਕਿਸਾਨਾਂ ਵਾਸਤੇ ਹੋਰ ਵੀ ਸਹੂਲਤ ਹੈ।
ਹਾਂਜੀ
ਮੰਨ ਲਾ ਕੋਈ ਕਿਸੇ ਵੀਰ ਦਾ ਸਿਸਟਮ ਮੌਕੇ ਤੇ ਨਹੀਂ ਠੀਕ ਹੁੰਦਾ, ਆਪਣੇ ਕੋਲੇ ਪੁਰਾਣੇ ਹੈਗੇ ਆ ਸਿਸਟਮ, ਆਪਾਂ ਬਾਈ ਨੂੰ ਆਪਦਾ ਪੁਰਾਣਾ ਸਿਸਟਮ ਦੇ ਦਿੰਨੇ ਕਿਸਾਨ ਨੂੰ ਵੀ ਤੂੰ ਆਪਦਾ ਕੰਮ ਚਲਾ, ਤੇਰਾ ਕੰਮ ਨਹੀਂ ਰੁਕਣ ਦਿੰਦੇ, ਜਦੋਂ ਤੇਰਾ ਅਸੀਂ ਠੀਕ ਕਰਤਾ ਸਾਡੇ ਵਾਲਾ ਦੇ ਜੀ, ਆਪਦਾ ਲੈ ਜੀ।
ਹਾਂਜੀ, ਅੱਛਾ ਜੀ, ਵੀ ਕੰਮ ਚੱਲਦਾ ਹੋ ਜਾਂਦਾ ਕਿ ਆਪਦਾ ਲੈ।
ਹਾਂ ਹਾਂ, ਇੱਕ ਆਪਾਂ ਚੈਕਿੰਗ ਵਾਸਤੇ ਮਸ਼ੀਨ ਬਣਾਈ ਵੀ ਹੈ, ਇੱਥੇ ਸੈੱਟ ਚੈੱਕ ਰਿਪੇਅਰ ਕਰਕੇ ਚੈੱਕ ਕਰਕੇ ਫੇਰ ਦਿੰਨੇ ਆ।
ਠੀਕ ਹੈ ਜੀ, ਠੀਕ ਹੈ।
ਹਾਂ, ਆਵੇ ਹੁਣ ਤੈਨੂੰ ਚਲਾ ਕੇ ਦਿਖਾ ਦਿੰਨੇ ਆ।
ਇਹ ਪੂਰਾ ਕੰਮ ਉਵੇਂ ਹੀ ਕਰਦੀ ਹੈ ਜਿਵੇਂ ਆਪਣਾ tractor ਤੇ ਕਰਨਾ ਕੰਮ?
ਹਾਂ, ਇਹ tractor ਵਾਂਗੂ ਹੀ ਕਰਦੀ ਆ ਉਵੇਂ।
ਅੱਛਾ ਜੀ,
ਆਹ ਦੇਖ ਹੁਣ ਆਟੋਮੈਟਿਕ ਰੇਂਜ ਚ ਆ ਗਈ ਨਾ tractor ਵਾਲੇ ਕਿਰਾਏ ਵਾਂਗੂ। ਆਵੇ ਮੈਂ ਥੱਲੇ ਕਰਿਆ, ਆਪੇ ਫੇਰ ਰੇਂਜ ਚ ਆ ਗਈ, ਉੱਪਰ ਕਰਿਆ ਆਵੇ ਆਪੇ ਰੇਂਜ ਚ ਆ ਗਿਆ।
ਹਾਂਜੀ ਹਾਂਜੀ,
ਤੇ tractor ਵਾਂਗੂ ਇੱਥੇ ਚੈੱਕ ਕਰਕੇ ਸਿਸਟਮ ਆਪਦੀ ਤਸੱਲੀ ਕਰਕੇ ਫੇਰ ਦੇਈਦਾ।
ਠੀਕ ਹੈ।
ਇੱਕ ਆਪਾਂ ਪੁਰਾਣੇ ਸਿਸਟਮ ਤੇ ਹੋਰ ਸਹੂਲਤ ਕਰੀ ਆ, ਉਹ ਟਰਾਂਸਮੀਟਰ ਹੈ।
ਹਾਂਜੀ,
ਅਵੇ ਇੱਥੋਂ ਖੜੇ ਨੇ, ਮੈਂ ਆਵੇ ਚਲਾਤਾ, ਇਹ ਵੇਖੀ ਜਾਈ ਹੁਣ ਚੱਲ ਪਊਗਾ। ਉਹ ਚੱਲ ਪਿਆ ਨਾ, ਇਹ ਇੱਥੋਂ ਖੜੇ ਨਹੀਂ, ਮੈਂ ਲੈ ਬੰਦ ਕਰਤਾ ਆਵੇ, ਉਹ ਬੰਦ ਹੋ ਗਿਆ।
ਹਾਂਜੀ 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 ਹਾਂਜੀ। ਅੱਛਾ, ਇਹ ਰਿਮੋਟ ਤੇ ਹੀ ਆ।
ਪਰ ਰਿਮੋਟ ਤੇ ਵੀ ਕਰ ਦਿੰਨੇ ਆ, ਇਹ ਜ਼ਰੂਰੀ ਨਹੀਂ ਰਿਮੋਟ ਸਾਹਮਣੇ ਹੋਵੇ, ਭਾਵੇਂ ਦਸ ਕੰਧਾਂ 'ਚ ਹੋਣ ਆਵੇ।
ਅੱਛਾ।
ਮੈਂ ਮੂੰਹ ਇੱਧਰ ਨੂੰ ਕਰ ਲਿਆ, ਰਿਮੋਟ ਉਹਲੇ ਕਰ ਲਿਆ, ਆਵੇ ਹੁਣ ਵੇਖੀ ਉਹ ਚੱਲ ਪਊਗਾ।
ਹਾਂਜੀ,
ਉਹ ਚੱਲ ਪਿਆ ਨਾ, ਹੁਣ ਮੈਂ ਬੰਦ ਕਰਾਂ ਉਹਨੂੰ, ਇਹ ਆਹ ਲੈ ਬੰਦ ਹੋ ਗਿਆ।
ਬਿਲਕੁਲ ਚੱਲ ਪਿਆ ਜੀ। ਹਾਂਜੀ। ਅੱਛਾ ਜੀ।
ਹਾਂ, ਇਹ ਭਲਾ ਦਸ ਕੰਧਾਂ ਹੋਣ, ਇਹ ਤਿੰਨ ਸੌ ਮੀਟਰ ਦੇ ਘੇਰੇ 'ਚ ਆਪਣਾ ਰਿਮੋਟ ਕੰਮ ਕਰਦਾ। ਕਿਸਾਨ ਨੇ ਚਾਹ ਪਾਣੀ ਪੀਣਾ, ਇਹ ਵਿਚਾਰਾ ਧੁੱਪੇ ਖੜਾ ਇਕੱਲਾ ਚੱਲੀ ਜਾਂਦਾ ਸੀ, ਬੈਟਰੀ ਖਾਈ ਜਾਂਦਾ, ਇਹਨੂੰ ਸਾਹ ਨਹੀਂ ਮਿਲਦਾ ਜੀ।
ਹਾਂਜੀ
ਹੁਣ ਬਸ ਆਪਦੇ tractor ਤੋਂ ਬੰਦ ਕਰਕੇ ਚਾਹ ਪਾਣੀ ਪੀ ਲਓ। ਇੱਕ ਕਿਸਾਨ tractor ਟੂਟਰ ਲਾ ਕੇ ਤਾਂ ਲਾਉਂਦੇ ਰਹਿੰਦੇ ਸੀ, ਇਹਨੂੰ ਫਿੱਟ ਕਰੋ, ਥੱਲਿਓਂ ਖੜੇ ਚਲਾ ਦਿਓ।
ਹਾਂਜੀ ਹਾਂਜੀ ਹਾਂਜੀ। ਥੱਲਿਓਂ ਖੜੇ ਚਲਾ ਦਿਓ।
ਹਾਂ ਹਾਂ, ਹਰੇਕ ਸਿਸਟਮ ਤੇ ਆਪਾਂ ਕਰ ਦਿੰਨੇ ਆ ਜੀ।
ਤੇ ਹਰ ਇੱਕ ਸਿਸਟਮ ਤੇ ਹੀ ਹੋ ਜਾਂਦਾ ਜੀ? ਠੀਕ ਹੈ ਜੀ।
ਨਵੇਂ ਤੇ ਤਾਂ ਆਪਾਂ ਕਰਕੇ ਹੀ ਦਿੰਨੇ ਆ, ਇਹਦੇ ਤੇ ਵੀ ਕਰਕੇ ਦਿੰਨੇ ਆ, ਇਹਦੇ ਤੇ ਵੀ ਕਰਕੇ ਦਿੰਨੇ ਆ।
ਠੀਕ ਹੈ। ਇਹ ਦੋਨਾਂ ਤੇ ਅਲਫਾ ਤੇ।
ਇਹ ਲਾਈਕਾ ਤੇ ਨਹੀਂ ਆਪਾਂ ਕਰ ਸਕਦੇ ਹਜੇ, ਲਾਈਕਾ ਦਾ ਰਿਮੋਟ ਨਾਲ ਹੀ ਆਉਂਦਾ, ਇਹ ਤਾਂ ਨਹੀਂ ਕਰਦੇ।
ਅੱਛਾ ਜੀ। ਅੱਛਾ ਜੀ। ਅੱਛਾ
ਲਾਈਕਾ ਦਾ ਰਿਮੋਟ ਆਪਾਂ ਨਾਲ ਹੀ ਦਿਆਂਗੇ, ਕੰਪਨੀ ਰਿਮੋਟ ਦਿੰਦੀ ਆ।
ਅੱਛਾ, ਇਹ ਕੰਪਨੀ ਵੱਲੋਂ ਹੀ ਆਉਂਦਾ।
ਇਹ ਲਾਈਕਾ ਸਿਸਟਮ ਹੈ ਵੀਰ ਜੀ।
ਹਾਂਜੀ ਹਾਂਜੀ।
ਇਹਦੇ ਨਾਲ ਆਪਣਾ ਸੱਤ ਫੁੱਟੀ ਬਕਟ ਦੇ ਨਾਲ, ਜਿਹੜੀਆਂ ਬਕਟਾਂ ਆਪਣੇ ਕੋਲੇ ਸੱਤ ਫੁੱਟੀਆਂ ਹੀ ਆ, ਬਣਾਉਣੇ ਆਪਾਂ ਚੌਦਾਂ ਫੁੱਟ ਤੱਕ ਆ ਬਕਟ, ਸੱਤ ਫੁੱਟ ਤੋਂ ਲੈ ਕੇ ਚੌਦਾਂ ਫੁੱਟ ਤੱਕ ਸਾਈਜ਼ ਬਣਾਉਣੇ ਆ।
ਠੀਕ ਹੈ। ਹਾਂਜੀ।
ਇਸ ਬਕਟ ਤੇ ਆਪਣਾ ਰੇਟ ਆ ਲਾਈਕਾ ਲਾ ਕੇ ਸੱਤ ਫੁੱਟੀ ਤੇ ਤਿੰਨ ਸੱਤਰ।
ਠੀਕ ਹੈ।
ਇਹਦੇ ਤੇ ਵੀ ਪੰਦਰਾਂ ਹਜ਼ਾਰ ਛੋਟ ਦੇਤੀ ਆਪਾਂ ਇਕੱਤੀ ਮਾਰਚ ਤੱਕ।
ਠੀਕ ਹੈ ਜੀ।
ਇਹਦੇ ਨਾਲ ਰੇਟ ਆਪਣਾ ਦੋ ਲੱਖ ਪਚਾਸੀ ਹਜ਼ਾਰ ਅਲਫਾ ਪ੍ਰੋ ਸ਼ਾਟ ਯੂ ਐਸ ਏ ਦਾ।
ਹਾਂਜੀ।
ਇਹਦੇ ਤੇ ਆਪਾਂ ਪੰਦਰਾਂ ਹਜ਼ਾਰ ਛੋਟ ਦੇਤੀ, ਰੇਟ ਦੋ ਸੱਤਰ ਇਕੱਤੀ ਮਾਰਚ ਤਾਈਂ। ਇਹ ਆ ਗਿਆ ਆਪਣਾ ਦਿੱਲੀ ਦਾ ਬਣਿਆ ਐਲਸ ਸਿਸਟਮ ਹੈ, ਇਹਦਾ ਰੇਟ ਆ ਦੋ ਲੱਖ ਤੇ ਪੈਂਹਠ ਹਜ਼ਾਰ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਤੇ ਵੀ ਪੰਦਰਾਂ ਹਜ਼ਾਰ ਛੋਟ ਦੇਤੀ, ਰੇਟ ਦੋ ਲੱਖ ਪੰਜਾਹ ਹਜ਼ਾਰ।
ਤੇ ਇਹਨਾਂ ਦੀ ਗਾਰੰਟੀ ਵਾਰੰਟੀ ਅਲੱਗ-ਅਲੱਗ ਆ ਜਾਂ ਸੇਮ ਹੀ ਹੈ?
ਇਹਦੀ ਵੀ ਦੋ ਸਾਲ ਹੈ, ਇਹਦੀ ਵੀ ਦੋ ਸਾਲ ਹੈ। ਇਹਦੀ ਚੌਦਾਂ ਮਹੀਨੇ ਕੰਪਨੀ ਦਿੰਦੀ ਆ, ਪਰ ਆਪਾਂ ਆਪਦੇ ਨੂੰ ਦਸ ਮਹੀਨੇ ਹੋਰ ਦੇ ਦਿਆਂਗੇ। ਇਹਦੀ ਵੀ ਦੋ ਸਾਲ ਕਰ ਦਿਆਂਗੇ ਇਹਦੀ ਵੀ।
ਅੱਛਾ, ਵੀ ਦੋ ਸਾਲ ਹੀ ਆਪਾਂ ਆਪ ਦੇ ਲਈ ਦੇ ਦਾਂਗੇ।
ਹਾਂ
ਤੇ ਬਾਈ ਜਿਵੇਂ ਆਪਾਂ ਹੁਣ ਤੁਸੀਂ ਕਿਹਾ ਵੀ ਇਹ ਸੱਤ ਫੁੱਟੀਆਂ ਵਾਸਤੇ ਆ ਨਾ, ਤੇ ਜਿਵੇਂ ਉਸ ਤੋਂ ਵੱਡੀ ਜਾਂ ਆਪਾਂ ਕਿੰਨੇ ਕਿੰਨੇ ਤੋਂ ਲੈ ਕੇ ਕਿੰਨੇ ਕਿੰਨੇ ਤੱਕ ਬਕਟ ਬਣਾਉਣੇ?
ਹਾਂ, ਆਪਾਂ ਸੱਤ ਤੋਂ ਚੌਦਾਂ ਫੁੱਟ ਤਾਈਂ ਸਾਈਜ਼ ਤਾਈਂ ਬਕਟਾਂ ਬਣਾਉਣੇ ਆ ਵੀਰ।
ਠੀਕ ਹੈ।
ਇੱਕ ਬਕਟਾਂ ਇਹ ਕੀ ਆਪਾਂ ਦੂਸਰੀਆਂ ਵੀ ਬਣਾਈਆਂ ਜਿਹੜੀਆਂ ਸੱਤ ਤੋਂ ਲੈ ਕੇ ਨੌ ਫੁੱਟ, ਦਸ ਫੁੱਟ, ਬਾਰਾਂ ਫੁੱਟ, ਚੌਦਾਂ ਫੁੱਟ ਹੋ ਜਾਂਦੀ ਆ।
ਅੱਛਾ, ਉਹ ਆਟੋਮੈਟਿਕ।
tractor ਤੇ ਬੈਠੇ ਹੀ ਵਧਣ ਘਟਣ ਵਾਲੀ ਵੀ ਬਣਾਉਣੇ ਆ।
ਠੀਕ ਹੈ ਜੀ, ਠੀਕ ਹੈ।
ਹਾਂ,
ਤੇ ਆਪਣੀ ਇਹ ਲੋਕੇਸ਼ਨ ਆ ਜਾਂਦੀ ਹੈ, ਇਹ ਪੁਰਾਣਾ ਰੋਡ ਆ ਗਿਆ ਬਠਿੰਡੇ ਵਾਲਾ।
ਇਹ ਪੁਰਾਣਾ ਬਠਿੰਡਾ ਰੋਡ ਹੈ ਜੀ। ਇਹ ਇਹ ਕੋਠੇ ਗੱਜਣ ਸਿੰਘ ਵਾਲੇ ਵੱਜਦੇ ਆ, ਬਾਬਾ ਗੱਜਣ ਸਿੰਘ ਐਂਡ ਮਾਤਾ ਸੰਤ ਕੌਰ ਮੈਮੋਰੀਅਲ ਦੇ ਸਾਹਮਣੇ ਆ ਬਿਲਕੁਲ।
ਠੀਕ ਹੈ ਜੀ। ਅੱਛਾ ਜੀ। ਬਿਲਕੁਲ ਸਾਹਮਣੇ ਆ।
ਆਪਣਾ ਪੂਰਾ ਨਾਂ ਹੈ ਗੁਰੂ ਨਾਨਕ ਐਗਰੀ ਵਰਕਸ।
ਠੀਕ ਹੈ ਜੀ, ਉਹ ਆਪਾਂ ਦਿਖਾ ਹੀ ਦਿੱਤਾ ਵੀਡੀਓ ਦੇ ਵਿੱਚ।
ਹੂੰ
ਤੇ ਬਾਕੀ ਜੇ ਹੋਰ ਵੀ ਕੋਈ ਇੰਪਲੀਮੈਂਟ ਨਾਲ ਲੈਣਾ ਜਾਂ ਰੋਟਾਵੇਟਰ ਜਾਂ ਕੁਛ, ਉਹ ਵੀ ਆਪਣੇ
rotavator rotavator super seed, zero till, ਤਵੀਆਂ, ਹਲ ਸਭ ਕੁਝ ਬਣਾਉਣੇ ਵੀਰ।
ਉਹ ਆਪਣੇ ਤਿਆਰ ਹੁੰਦੇ ਉਹ ਵੀ, ਹਨਾ?
ਹਾਂ, ਸਾਰਾ ਕੁਝ ਫੈਕਟਰੀ ਵੇਖੀ ਆ ਤੁਸੀਂ, ਉੱਥੇ ਬਣਦੇ ਆ, ਸਭ ਕੁਝ ਦਿੰਦੇ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ, ਬਹੁਤ ਧੰਨਵਾਦ ਜੀ।
ਧੰਨਵਾਦ।